सीता मन सूक्ष्म रूप धरि सिय दिखावा, विकट रूप धरि लंक जरावा। भीम रूप धरि असुर संहारे, रामचंद्र जी के काज सवारे। लाए सजीवन लखन जियाए, श्री रघुबीर हरष उर लाए। रघुपति कीन्ही बहुत बड़ाई, तुम मम प्रिय।
चारों जुग प्रताप तुम्हारा है, प्रसिद्ध जगत उजियारा। साधु संत के तुम रखवारे, होत न आज्ञा
अष्ट सिद्धि नौ निधि असवर दीन जानकी माता, राम रसायन।
के दाता, बनावे बिल्लड़ी।
जुग जुग झोंपड़ी बनावे बिल्लड़ी।
जुग जुग झोंपड़ी बनावे।
के झोंपड़ी बनावे बिल्लड़ी।
जुग जुग झोंपड़ी बनावे बिल्लड़ी।
ਕੰਡੇ ਚੁੱਕਣ ਤੇ ਰਾਮ ਰਾਮ ਗਾਵੇ।
ਸੰਕਟ ਜਗ ਤਾਰੇ, ਆਰਤੀ ਕੀਜੈ ਹਨੂਮਾਨ।
ਜੈਕਾਰੇ ਵਾਲੇ ਨੂੰ ਮਿੱਠੀਆਂ
ਜੈ ਜੈ ਸੀਤਾਰਾਮ।
ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਅੱਜ ਅੰਮ੍ਰਿਤਸਰ ਦੇ ਵਿੱਚ ਹਨੂੰਮਾਨ ਚਾਲੀਸਾ ਦਾ ਜਿਹੜਾ ਪਾਠ ਹੈ, ਪਹਿਲਾ ਪਾਠ ਅੰਮ੍ਰਿਤਸਰ ਦੇ ਵਿੱਚ ਰਾਮਬਲੀ ਚੌਂਕ ਦੇ ਵਿੱਚ ਰਾਮਬਲੀ ਜੀ, ਵਿਕਾਸ ਜੀ, ਸ਼ਾਮ ਜੀ ਤੇ ਰਣਜੀਤ ਜੀ ਦੀ ਅਗਵਾਈ ਹੇਠ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ ਸਨਾਤਨ ਨੂੰ ਘਰ ਘਰ ਲਿਜਾਣ ਦਾ ਜੋ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਨੇ ਜ਼ਿੰਮਾ ਚੁੱਕਿਆ, ਉਹਦੇ ਲਈ ਅੰਮ੍ਰਿਤਸਰ 'ਚੋਂ ਸ਼ੁਰੂਆਤ ਕੀਤੀ ਜਾ ਰਹੀ ਹੈ। ਅੰਮ੍ਰਿਤਸਰ 'ਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਸੀਂ ਹਨੂੰਮਾਨ ਚਾਲੀਸਾ ਦੇ ਪਾਠ ਕਰਾਂਗੇ। ਬਹੁਤ ਵੱਡੀ ਗੱਲ ਹੈ ਕਿ ਹਨੂੰਮਾਨ ਚਾਲੀਸਾ ਦਾ ਪਾਠ ਕਰਨ ਤੇ ਵੀ ਅੱਜ ਪ੍ਰਸ਼ਾਸਨ ਨੇ ਸਾਨੂੰ ਬਾਜ਼ਾਰ ਦੇ ਵਿੱਚ ਕਰਨ ਤੋਂ ਮਨਾਹੀ ਕੀਤੀ। ਉਹਨਾਂ ਨੇ ਕਿਹਾ ਕਿ ਵੀ ਸਾਨੂੰ ਕੋਈ ਇਨਪੁਟ ਹੈ, ਕੋਈ ਨੁਕਸਾਨ ਨਾ ਹੋ ਜੇ ਇਸ ਕਾਰਨ। ਲੇਕਿਨ ਮੈਂ ਇੱਕ ਗੱਲ ਪ੍ਰਸ਼ਾਸਨ ਤੋਂ, ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਕਿ ਬਾਕੀ ਧਰਮਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਆ ਤੇ ਉਹਨਾਂ ਨੂੰ ਬਾਜ਼ਾਰਾਂ 'ਚ ਕਰਨ ਦੀ ਕਿਉਂ ਇਜਾਜ਼ਤ ਦਿੱਤੀ ਹੈ? ਸਾਡੇ ਨਾਲ ਹੀ ਕਿਉਂ ਭੇਦਭਾਵ ਕੀਤਾ ਜਾਂਦਾ ਹੈ? ਨਾਲ ਜਿਹੜੇ ਲੋਕ ਸਨਾਤਨ ਤੇ ਕਟਾਕਸ਼ ਕਰਦੇ ਨੇ ਤੇ ਉਹਨਾਂ ਨੂੰ ਮੇਰਾ ਅੱਜ ਇੱਕ ਬਹੁਤ ਵੱਡਾ ਸੁਨੇਹਾ ਹੈ, ਅਸੀਂ PhD ਕੀਤੀ ਹੋਈ ਹੈ ਗਾਲਾਂ ਦੀ, ਤੇ ਜੇ ਸਾਰੇ ਹਿੰਦੂ ਰਲ ਕੇ ਜੇ ਤੁਸੀਂ ਸਾਡੇ ਸਨਾਤਨ ਧਰਮ ਦੇ ਬਾਰੇ ਅਪਸ਼ਬਦ ਬੋਲੇ ਤੇ ਫਿਰ ਅਸੀਂ PhD ਕੀਤੀ ਹੋਈ ਹੈ। ਇਹ ਤੋਂ ਮੈਂ ਵੱਧ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਸ਼ਾਮ ਸੁੰਦਰ ਆ। ਅਸੀਂ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਤੋਂ। ਸਾਡੇ ਜੀ ਸਚਿਨ ਪ੍ਰਧਾਨ ਜੀ ਨੇ ਕਿਹਾ ਜੀ, ਆਪਣੇ ਜਿਹੜੇ ਹਨੂੰਮਾਨ ਚਾਲੀਸੇ ਦਾ ਹੀ ਪਾਠ ਹਰ ਘਰ ਘਰ ਦੇ ਵਿੱਚ ਮਤਲਬ ਕਿ ਰੱਖਿਆ ਜਾਏਗਾ। ਔਰ ਅਸੀਂ ਆਪਣੇ ਸਨਾਤਨ ਵਾਸਤੇ ਸਾਰੇ ਹੀ ਵੀਰ ਭਰਾ ਜਿਹੜੇ ਆ ਕਿ ਆਪਾਂ ਇਕੱਠੇ ਹੋਏ ਆ ਔਰ ਅਸੀਂ ਸਨਾਤਨ ਨੂੰ ਹੋਰ ਵੀ ਵੱਧ ਚੜ੍ਹ ਕੇ ਵੀ ਅੱਗੇ ਵੀ ਵਧਾਵਾਂਗੇ ਔਰ ਵਧਾਉਂਦੇ ਹੀ ਰਵਾਂਗੇ। ਔਰ ਜਿਹੜਾ ਇੱਕ ਤਾਂ ਪ੍ਰਸ਼ਾਸਨ ਜਿਹੜਾ ਸਾਨੂੰ ਹਰ ਵਕਤ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਇਹਨਾਂ ਅੱਗੇ ਇਹੋ ਬੇਨਤੀ ਹੈ ਕਿ ਇਹੋ ਜਿਹਾ ਕੰਮ ਨਾ ਕਰੋ ਕਿ ਜਿਹੜੇ ਹਿੰਦੂ ਇੰਨੇ ਕੁ ਜ਼ਿਆਦਾ ਤੰਗ ਹੋ ਜਾਣ ਕਿ ਜਿੱਥੋਂ ਤੱਕ ਵੀ ਇਹ ਘਰ ਦੇ ਅਸੀਂ ਕੋਈ ਵੀ ਪ੍ਰੋਗਰਾਮ ਕਰਨਾ ਚਾਹੁੰਦੇ ਤਾਂ ਸਾਨੂੰ ਨਾਲ ਹੀ ਦਬਾ ਦਿੰਦੇ ਆ। ਇਹਨਾਂ ਵਾਸਤੇ ਬਹੁਤ ਗਲਤ ਕੰਮ ਹੈ ਜਿਹੜਾ। ਅਸੀਂ ਇਹਨਾਂ ਅੱਗੇ ਇਹੋ ਬੇਨਤੀ ਕਰਦੇ ਹਾਂ, ਕਮਿਸ਼ਨਰ ਸਾਹਿਬ ਅੱਗੇ ਵੀ, ਕਿ ਅਸੀਂ ਸ਼ਾਂਤੀਪੂਰਵਕ ਸਾਰੇ ਕੰਮ ਕਰਦੇ ਹਾਂ। ਸਾਡੇ ਨਾਲ ਕੋਈ ਭੇਦਭਾਵ ਨਹੀਂ ਹੈਗਾ। ਅਸੀਂ ਸਾਰੇ ਹਿੰਦੂ, ਹੋਰ ਵੀ ਸਾਡੇ ਨਾਲ ਭਰਾ ਜਿਹੜੇ ਵੀ ਆ, ਸਭ ਇਕੱਠੇ ਹੁੰਦੇ ਹਾਂ ਔਰ ਅਸੀਂ ਸ਼ਾਂਤੀਪੂਰਵਕ ਹੀ ਕੰਮ ਕਰਨਾ ਚਾਹੁੰਦੇ ਹਾਂ ਅਸੀਂ। ਔਰ ਇੱਕ ਤਾਂ ਮੈਂ ਸਾਰਾ ਪ੍ਰਸ਼ਾਸਨ ਅੱਗੇ ਵੀ ਬੇਨਤੀ ਇਹੋ ਕਰਦਾ ਔਰ ਦੂਜੇ ਆਮ ਪਬਲਿਕ ਵਾਸਤੇ ਵੀ ਬੇਨਤੀ ਕਰਦਾ, ਔਰ ਕੋਈ ਵੀ ਹੈ ਮਤਲਬ ਕਿ ਹਨੂੰਮਾਨ ਚਾਲੀਸੇ ਦਾ ਪਾਠ ਰਖਾਉਣਾ ਚਾਹੁੰਦਾ ਹੈ ਔਰ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਉਹਨਾਂ ਦੇ ਘਰ ਜਾ ਕੇ ਸਾਨੂੰ ਆ ਕੇ ਸੰਪਰਕ ਕਰ ਸਕਦੇ ਆ। ਸਾਡਾ ਹਿੰਦੂ ਸਭਾ ਕਾਲਜ ਦੇ ਸਾਹਮਣੇ ਸਾਡਾ ਦਫ਼ਤਰ ਹੈ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ। ਪ੍ਰਧਾਨ ਜੀ ਹੈ ਸਾਡੇ ਸਚਿਨ ਮਹਿਰਾ ਜੀ, ਉਹਨਾਂ ਨਾਲ ਸੰਪਰਕ ਕਰਕੇ ਕੋਈ ਵੀ ਇਸ ਚੀਜ਼ ਨੂੰ ਰੱਖਣਾ ਚਾਹੇਗਾ, ਅਸੀਂ ਉਹਦਾ ਸਾਥ ਦੇਵਾਂਗੇ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਰੱਖਿਆ ਜਾਏਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।